Shrimati Indira Gandhi ਅਮਰ ਰਹੇ। ਸ਼੍ਰੀਮਤੀ ਇੰਦਰਾ ਗਾਂਧੀ ਅਮਰ ਰਹੇ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਜੋਗਿੰਦਰ ਪਾਲ ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀਮਤੀ ਇੰਦਰਾ ਇੰਦਰਾ ਗਾਂਧੀ ਅਮਰ ਰਹੇ। ਸ਼੍ਰੀਮਤੀ ਇੰਦਰਾ ਗਾਂਧੀ, ਸ਼੍ਰੀਮਤੀ ਇੰਦਰਾ ਗਾਂਧੀ ਅਮਰ ਰਹੇ। ਕਾਂਗਰਸ ਪਾਰਟੀ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀਮਤੀ ਇੰਦਰਾ ਗਾਂਧੀ ਅਮਰ ਰਹੇ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚਿਆ ਪਠਾਨਕੋਟ ਦਾ ਹਲਕਾ ਪੋਆ ਹੈਗਾ, ਅੱਡਾ ਹੈਗਾ ਬਣੀ ਲੋਧੀ, ਕਾਂਗਰਸ ਦਫ਼ਤਰ ਜਿਹੜਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਹੈਗਾ, ਇੱਥੇ ਪਹੁੰਚਿਆ। ਦੱਸ ਦਈਏ ਕਿ ਅੱਜ ਜਿਹੜਾ ਇੰਦਰਾ ਗਾਂਧੀ, ਜਿਹੜੀ ਸਾਬਕਾ ਪ੍ਰਧਾਨ ਮੰਤਰੀ ਕਾਂਗਰਸ ਦੀ ਸੀਗੀ, ਉਹਨਾਂ ਦਾ ਜਨਮ ਦਿਨ ਜਿਹੜਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਦਫ਼ਤਰ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਈਆਂ ਜਿਹੜੀਆਂ ਇਸੇ ਦਫ਼ਤਰ ਦੀਆਂ ਹੈਗੀਆਂ, ਜਿੱਥੇ ਸੈਂਕੜਾ ਜਿਹੜਾ ਵਰਕਰ ਜਿਹੜੇ ਕਾਂਗਰਸ ਦੇ ਆ ਕੇ ਜਿਹੜੇ ਗੌਰਵ ਆਰਿਆ ਹੈਗੇ ਆ, ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਸੁਪੁੱਤਰ, ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਅ, ਜਿਹੜਾ ਇੰਦਰਾ ਗਾਂਧੀ ਦਾ ਜਨਮ ਦਿਨ ਮਨਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪਹਿਲੇ ਵੀ ਦਿਖਾਈਆਂ, ਇਹ ਤਸਵੀਰਾਂ ਹੈਗੀਆਂ। ਦੇਖ ਸਕਦੇ ਹੋ ਕਿ ਇੱਥੇ ਸਾਬਕਾ ਅ, ਜਿਹੜੀ ਅ, ਪ੍ਰਧਾਨ ਮੰਤਰੀ ਸੀਗੇ ਇੰਦਰਾ ਗਾਂਧੀ, ਉਹਦਾ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ। ਤੇ ਇਸ ਮੌਕੇ ਤੇ ਕੀ ਕੁਝ ਕਿਹਾ ਸਾ- ਜਿਹੜੇ ਇੱਥੇ ਵਰਕਰ ਸੀਗੇ ਜਾਂ ਨੇਤਾ ਸੀਗੇ ਜਿਹੜੇ ਕਾਂਗਰਸ ਦੇ, ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਆਪਣੇ ਚੈਨਲ ਤੇ ਤੁਹਾਡੇ ਨਾਲ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅੱਜ ਉੱਨੀ ਨਵੰਬਰ ਸਾਡੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਜਨਮ ਦਿਨ ਹੈ ਤੇ ਐਮਐਲਏ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਬੇਟੇ ਗੌਰਵ ਨੇ ਛੋਟੀ ਜਿਹੀ ਇੱਕ ਮੈਸੇਜ ਭੇਜਿਆ ਸੀਗਾ। ਕਾਫੀ ਤਾਦਾਦ ਦੇ ਵਿੱਚ ਕਾਂਗਰਸੀ ਵਰਕਰ, ਇਸ ਹਲਕੇ ਦੇ ਨੁਮਾਇੰਦੇ ਅ, ਆਏ ਨੇ ਔਰ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਸ਼੍ਰੀਮਤੀ ਇੰਦਰਾ ਗਾਂਧੀ ਇੱਕ ਮਜ਼ਬੂਤ ਪ੍ਰਧਾਨ ਮੰਤਰੀ, ਉਹਨਾਂ ਨੇ ਉਦੋਂ ਦੇਸ਼ ਦੀ ਵਾਗਡੋਰ ਸੰਭਾਲੀ ਜਦੋਂ ਦੇਸ਼ ਦੇ ਕੋਲ ਖਾਣ ਜੋਗਾ ਅਨਾਜ ਵੀ ਨਹੀਂ ਸੀ ਹੁੰਦਾ।
ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਕੀਤਾ, ਬੈਂਕਾਂ ਦਾ ਏਕੀਕਰਨ ਕੀਤਾ ਉਹਨਾਂ ਨੇ, ਹੋਰ ਵੀ ਬੜੇ ਵੱਡੇ ਜਿਹੜੇ ਕੰਮ ਸੀਗੇ ਉਹਨਾਂ ਨੇ ਕੀਤੇ। ਪਾਕਿਸਤਾਨ ਨੂੰ ਇਕਹੱਤਰ ਦੇ ਵਿੱਚ ਕਰਾਰੀ ਹਾਰ ਦਿੱਤੀ, ਉਹਦੇ ਦੋ ਟੋਟੇ ਕੀਤੇ। ਸੋ ਅੱਜ ਵੀ ਲੋੜ ਹੈ ਇਹੋ ਜਿਹੇ ਮਜ਼ਬੂਤ ਪ੍ਰਧਾਨ ਮੰਤਰੀਆਂ ਦੀ। ਸੋ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਹੈ। ਅਸੀਂ ਆਪਣੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਔਰ ਐਮ ਐਲ ਏ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਪ੍ਰੋਗਰਾਮ ਹੋਇਆ। ਬਹੁਤ ਵੱਡਾ ਕਾਂਗਰਸੀ ਵਰਕਰਾਂ ਦਾ ਇਕੱਠ ਸੀਗਾ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਅੱਜ ਮੈਂ ਕਾਂਗਰਸ ਦੇ ਦਫ਼ਤਰ M L A, ex M L A ਸਾਡੇ ਜੋਗਿੰਦਰਪਾਲ ਜੀ, ਉਹਨਾਂ ਦਾ ਬੇਟਾ ਗੌਰਵ ਜੀ ਸਾਡੇ ਨਾਲ ਹੈ। ਅੱਜ ਸਾਡੇ ਸਵਰਗੀ ਇੰਦਰਾ ਗਾਂਧੀ ਜੀ ਦੇ ਜਨਮ ਦਿਨ ਦੀਆਂ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਵਿਧਾਇਕ ਜੀ ਵੱਲੋਂ ਔਰ ਸਾਰੀ ਜਿੰਨੀ ਸਾਡੀ ਟੀਮ ਹੈ, ਸਮੁੱਚੀ ਟੀਮ ਹੈ, ਉਹਦੇ ਵੱਲੋਂ ਸਾਰੇ ਆਪਣੇ ਹਿੰਦੁਸਤਾਨ, ਵਿਦੇਸ਼ਾਂ 'ਚ ਰਹਿੰਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਦੋਂ ਤੋਂ ਸਾਡੀ ਪਾਰਟੀ ਕਾਂਗਰਸ ਦੀ ਆਈ ਹੈ, ਉਹਦੇ ਵਿੱਚ ਇਹ ਪਹਿਲੇ ਹੀ ਮਹਿਲਾ ਪ੍ਰਧਾਨ ਮੰਤਰੀ ਰਹੇ ਨੇ ਜੀ ਇੰਦਰਾ ਗਾਂਧੀ ਜੀ। ਉਹਨਾਂ ਨੇ ਬਹੁਤ ਵੱਡੇ ਔਰ ਅਨੇਕ ਕੰਮ ਕੀਤੇ ਹੈ। ਜੇ ਆਪਾਂ ਗੱਲ ਕਰੀਏ ਤੇ ਜਿਹੜੀ ਮਹਿੰਗਾਈ ਦੀ ਗੱਲ ਹੈ, ਉਹ ਬਹੁਤ ਹੀ ਵੱਧ ਚੁੱਕੀ ਆ ਹੁਣ, ਪਰ ਜੋ ਸਾਡੀ ਪਾਰਟੀ ਕਾਂਗਰਸ ਨੇ ਕੀਤਾ, ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ, ਉਹ ਸਾਡੀ ਕਾਂਗਰਸ ਪਾਰਟੀ ਨੇ ਬਣਾਇਆ। ਮੈਂ ਇਹੀ ਗੱਲਾਂ ਨਾਲ ਬਹੁਤ ਜ਼ਿਆਦਾ ਇਹਦਾ ਹੈਗਾ ਸਿਸਟਮ ਕਾਂਗਰਸ ਦਾ, ਬਹੁਤ ਵੱਡੀ ਗੱਲ ਹੈ। ਕੱਲ੍ਹ ਮੈਂ ਇੱਕ ਖਬਰ ਪੜ੍ਹ ਰਿਹਾ ਸੀ ਕਿ ਬਿਹਾਰ ਦੇ ਵਿੱਚ ਸੱਤ ਕਰੋੜ ਤੇ ਪੰਤਾਲੀ ਲੱਖ ਵੋਟ ਹੈ ਤੇ ਮੇਰੇ ਖਿਆਲ ਦੇ ਵਿੱਚ ਸੱਤ ਕਰੋੜ ਤੇ ਅਠੱਤੀ ਲੱਖ ਜਾਂ ਚਾਲੀ ਲੱਖ ਪੋਲ ਹੋਈ ਹੈ। ਤੇ ਜਿਹੜਾ ਸਾਡਾ ਓਪੀਨੀਅਨ ਪੋਲ ਜਾਂ ਸਾਡੇ ਜਿਹੜੇ ਆਪਣੇ ਹੈਗੇ ਨੇ ਅਬਜ਼ਰਵਰ, ਉਹ ਕਹਿ ਰਹੇ ਕਿ ਛਿਆਹਠ ਪਰਸੈਂਟ ਵੋਟ ਪੋਲ ਹੋਈ ਹੈ। ਹੁਣ ਮੈਨੂੰ ਨਹੀਂ ਪਤਾ ਛਿਆਹਠ ਹੋਈ ਹੈ ਜਾਂ ਸੌ ਹੋਈ ਹੈ। ਉਹ ਮੈਂ ਕੱਲ੍ਹ ਪੜ੍ਹ ਰਿਹਾ ਸੀ, ਬੜੀ ਇੱਕ ਸ਼ਰਮਨਾਕ ਗੱਲ ਹੈ ਇਹ ਕਿ ਵੋਟ ਘੱਟ ਜ਼ਿਆਦਾ ਹੈ ਤੇ ਪੋਲ, ਮਤਲਬ ਕਿ ਵੋਟ ਘੱਟ ਹੈ ਤੇ ਪੋਲ ਜ਼ਿਆਦਾ ਹੋਈ ਹੈ। ਮੈਂ ਇਸ ਕਰਕੇ ਕਹਿੰਦਾ ਕਿ ਜੋ ਸਾਡੀ ਇੰਦਰਾ ਗਾਂਧੀ ਜੀ ਨੇ, ਜੋ ਸਾਡੀ ਕਾਂਗਰਸ ਪਾਰਟੀ ਨੇ ਕੀਤਾ, ਬਹੁਤ ਵਧੀਆ ਕੀਤਾ, ਬਹੁਤ ਸਮੁੱਚਾ ਦੇਸ਼ ਚੱਲਿਆ ਸਾਡਾ। ਪਰ ਹੁਣ ਦਸ ਕੁ ਸਾਲ ਤੋਂ ਬਹੁਤ ਹੀ ਸਾਡਾ ਜਿਹੜੇ ਲੋਕ ਨੇ, ਜੋ ਸਾਡੇ ਕਾਰਜਕਰਤਾ ਨੇ, ਬੁਖਲਾ ਰਹੇ ਨੇ। ਪਤਾ ਨਹੀਂ ਇਹ ਕੀ ਕਰ ਰਿਹਾ ਮੋਦੀ, ਕੀ ਨਹੀਂ ਕਰ ਰਿਹਾ। ਮੈਂ ਜ਼ਿਆਦਾ ਕੁਛ ਇੱਥੇ ਨਾ ਕਹਿੰਦਾ ਹੋਇਆ ਕਿ ਅੱਜ ਖੁਸ਼ੀ ਦਾ ਦਿਹਾੜਾ ਹੈ ਤੇ ਅਸੀਂ ਸਾਰੇ ਜਿੰਨੇ ਸਾਡੀ ਰੀੜ੍ਹ ਦੀ ਹੱਡੀ ਕਾਂਗਰਸ ਦੀ, ਸਾਰੇ ਮੇਨ ਵਰਕਰ ਇੱਕ ਸੱਦੇ ਦੇ, ਸਾਡੇ ਜੋਗਿੰਦਰਪਾਲ ਜੀ ਦੇ ਸੱਦੇ ਤੇ ਇੱਥੇ ਭੋਏ ਦਫ਼ਤਰ ਤੇ ਆਪਾਂ ਪਹੁੰਚੇ ਹਾਂ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਜੋਗਿੰਦਰਪਾਲ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਕਿ ਸਾਨੂੰ ਹਰ ਟਾਈਮ ਦੇ ਉੱਤੇ ਫੋਨ ਤੇ ਯਾਦ ਕਰਦੇ, ਆਪਾਂ ਉਹਦੇ ਲਈ ਹਾਜ਼ਰ ਹੁੰਦੇ ਹਾਂ। ਮੈਂ ਇਹਨਾਂ ਸ਼ਬਦਾਂ ਨਾਲ ਸਾਰੀ ਜਿੰਨੀ ਸੰਗਤ ਇਕੱਠੀ ਹੋਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ।
ਅੱਜ ਬਣੀ ਲੋਧੀ ਜਿਹੜਾ ਭੋਆ ਹਲਕਾ ਦਾ ਸ਼੍ਰੀ ਜੋਗਿੰਦਰਪਾਲ ਜੀ ਦਾ ਜਿਹੜਾ ਹੈੱਡ ਆਫਿਸ ਹੈ, ਸੁੰਦਰ ਚੱਕ ਅੱਡਾ ਭੋਆ। ਇੱਥੇ ਸਾਡੀ ਪਹਿਲਾ ਮਹਿਲਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਬਹੁਤ ਹੀ ਅ, ਕਾਫੀ ਤਾਦਾਦ ਦੇ ਅੰਦਰ ਜਿਹੜੇ ਵਰਕਰ ਨੇ, ਜੋਗਿੰਦਰਪਾਲ ਜੀ ਦੀ ਗੈਰ ਮੌਜੂਦਗੀ ਦੇ ਬਾਵਜੂਦ ਤਕਰੀਬਨ ਤਕਰੀਬਨ ਸੌ ਕੁ ਜਿਹੜਾ ਉਹਦਾ ਮੇਨ ਵਰਕਰ ਆ, ਉੱਥੇ ਇਕੱਠਾ ਹੋਇਆ। ਸੋ ਅੱਜ ਆਪਾਂ ਗੌਰਵ ਜੀ ਦੀ ਹਾਜ਼ਰੀ ਦੇ ਵਿੱਚ, ਇਹਨਾਂ ਦੀ ਰਹਿਨਮਾਈ ਦੇ ਵਿੱਚ ਇੰਦਰਾ ਗਾਂਧੀ ਜੀ ਦਾ ਜਿਹੜਾ ਜਨਮ ਦਿਨ ਉਹ ਮਨਾਇਆ ਗਿਆ ਇੱਥੇ। ਸੋ ਸਾਰਿਆਂ ਨੂੰ ਇਸ ਅਵਸਰ ਦੇ ਉੱਤੇ ਕਾਂਗਰਸ ਦੇ ਵਰਕਰਾਂ ਨੂੰ, ਕਾਂਗਰਸ ਪਾਰਟੀ ਦੇ ਜਿੰਨੇ ਨੁਮਾਇੰਦੇ ਨੇ ਜਾਂ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਔਰ ਇੰਦਰਾ ਗਾਂਧੀ ਦੀਆਂ ਜਿਹੜੀਆਂ ਉਪਲਬਧੀਆਂ ਹਨ ਕਿ ਪਾਕਿਸਤਾਨ ਦੇ ਦੋ ਟੁਕੜੇ ਜਿਹੜੇ ਇੰਦਰਾ ਗਾਂਧੀ ਜੀ ਨੇ ਕੀਤੇ ਨੇ, ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਰਾਜ ਕੀਤਾ, ਉਹਦੇ ਬਾਅਦ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਕੀਤਾ ਤੇ ਉਹਨਾਂ ਦੀ ਜਾਨ ਚਲੀ ਗਈ ਇਹਦੇ ਵਿੱਚ। ਔਰ ਪਾਕਿਸਤਾਨ ਪਾਕਿਸਤਾਨ ਦੇ ਦੋ ਟੁਕੜੇ ਜਿਹੜੇ ਕੀਤੇ ਗਏ, ਇੱਕ ਬੰਗਲਾਦੇਸ਼ ਬਣ ਗਿਆ। ਇਹਦੇ ਇਲਾਵਾ ਜਿਹੜੇ ਦੇਸ਼ ਦੇ ਅੰਦਰ ਵੀ ਬਹੁਤ ਸਾਰੀਆਂ ਐਸੀਆਂ ਸਕੀਮਾਂ ਚੱਲੀਆਂ ਉਸ ਟਾਈਮ ਦੇ ਉੱਤੇ, ਜਿਹੜਾ ਬੈਂਕ ਸੀਗਾ ਉਹਦਾ ਰਾਸ਼ਟਰੀਕਰਨ ਕੀਤਾ ਗਿਆ। ਉਦੋਂ ਪ੍ਰਾਈਵੇਟ ਸਨ ਬੈਂਕ, ਲੋਕ ਕੁਝ ਵੀ ਕਰ ਸਕਦੇ ਸੀ, ਉਹਦੇ ਅੱਗੇ ਪਿੱਛੇ ਹੋ ਜਾਂਦੀ ਸੀਗੀ ਰਾਸ਼ੀ, ਉਹਦਾ ਰਾਸ਼ਟਰੀਕਰਨ ਕੀਤਾ। ਸੋ ਸਾਡੇ ਲਈ ਬੜੀ ਉਪਲਬਧੀ ਦੀ ਗੱਲ ਹੈ ਕਾਂਗਰਸ ਦੇ ਲਈ ਕਿ ਇੰਨੀ ਮਹਾਨ ਲੀਡਰ ਜਿਹੜੀ ਆ, ਜਿਹਨ ਦੇਸ਼ ਦੇ ਲਈ ਪ੍ਰਾਣ ਦੇ ਦਿੱਤੇ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਇੱਥੇ ਮਨਾਇਆ ਗਿਆ।